ਹਾਂਜੀ ਦੋਸਤੋ, ਨਮਸਕਾਰ। ਆਪਾਂ ਅੱਜ ਪਤੰਗ ਜਿਹੜੇ ਉਡਾਉਂਦੇ ਨੇ ਬੱਚੇ, ਉਹਨਾਂ ਬਾਰੇ ਗੱਲ ਕਰਾਂਗੇ ਵੀ ਆਪਣਾ ਜਿਹੜਾ ਗੱਟੂ ਗੱਟੂ ਖਰੀਦਦੇ ਨੇ, ਚਾਈਨਾ ਡੋਰ ਹੈ ਜਿਹੜੀ, ਉਹਦੇ ਬਾਰੇ ਵੀ ਵਿਚਾਰ ਚਰਚਾ ਕਰਾਂਗੇ। ਜਿਹੜੀ ਚੀਜ਼ ਵੱਲੋਂ ਸਰਕਾਰ ਨੇ ਮਨਾਹੀ ਕਰ ਰੱਖੀ ਆਪਾਂ ਨੂੰ ਵੀ ਜਿਹੜੀ ਚਾਈਨਾ ਡੋਰ ਆਪਾਂ ਵਰਤ ਨਹੀਂ ਸਕਦੇ, ਆਪਾਂ ਕਾਹਦੇ ਵਾਸਤੇ ਉਹ ਵੇਚਦੇ ਹਾਂ? ਜੋ ਦੁਕਾਨਦਾਰ ਨੇ ਆਪਦੇ ਬੱਚਿਆਂ ਨੂੰ ਪਾਲਣ ਵਾਸਤੇ ਵੇਚਦੇ ਨੇ, ਉਹ ਚੰਗੀ ਗੱਲ ਨਹੀਂ ਹੈਗੀ। ਦੁਕਾਨਦਾਰ ਵੇਚਦੇ ਨੇ, ਫਿਰ ਅੱਗੇ ਖਰੀਦ ਕੇ ਉਹਨਾਂ ਨੂੰ ਉਹ ਪਤੰਗ ਉਡਾਉਂਦੇ ਨੇ, ਫਿਰ ਕਿਸੇ ਦਾ ਬੱਚਾ, ਕੋਈ ਵੀ ਬੰਦਾ ਮੋਟਰਸਾਈਕਲ 'ਤੇ ਜਾਂਦਾ ਹੈ, ਕਿਸੇ ਦਾ ਗਲ ਵੱਢ ਜਾਂਦਾ ਹੈ, ਕਿਸੇ ਦੇ ਮੂੰਹ 'ਤੇ ਟਾਂਕੇ ਲੱਗਦੇ ਨੇ ਇੱਥੇ ਦੀ, ਉਹ ਕੋਈ ਬਾਹਲੀ ਵਧੀਆ ਗੱਲ ਨਹੀਂ ਹੁੰਦੀ। ਹੁਣ ਪਿੰਡਾਂ ਦੇ ਵਿੱਚ ਜ਼ਿਆਦਾਤਰ ਹੁੰਦਾ ਵੀ ਬੱਚੇ ਪਤੰਗ ਉਡਾਉਂਦੇ ਨੇ ਕੋਠਿਆਂ 'ਤੇ। ਸਾਡੇ ਪਿੰਡਾਂ ਦੇ ਵਿੱਚ ਹੁੰਦਾ ਨਹੀਂ, ਆਲੇ ਦੁਆਲੇ ਲੱਗਿਆ ਹੋਇਆ ਕੁਛ ਨਮੇਰਾ ਵਗੈਰਾ, ਕੋਈ ਜੰਗਲਾ ਜੁੰਗਲਾ ਘੱਟ ਲਾਉਂਦੇ ਨੇ। ਉਹ ਬੱਚੇ ਨੇ ਜਿਹੜੇ ਦਸ ਗਿਆਰਾਂ ਸਾਲ ਦੇ, ਦੇਖੋ ਕਿੰਨੇ ਹੱਸਦੇ ਵਾਪਰ ਗਏ। ਇੱਕ ਰਾਜਸਥਾਨ ਦੀ ਖਬਰ ਸੀਗੀ ਕੱਲ੍ਹ, ਆਪਣੇ ਵੀ ਪੰਜਾਬ ਦੀ ਸੀ। ਸੋ ਇਹ ਕੋਈ ਬਾਹਲੀ ਵਧੀਆ ਗੱਲ ਨਹੀਂ ਵੀ ਪਤੰਗਬਾਜ਼ੀ ਕਰਨੀ ਹੈ ਤਾਂ ਕੋਈ ਢੰਗ ਨਾਲ ਕਰੋ। ਇਹ ਚਾਈਨਾ ਡੋਰ ਬਾਰੇ ਜੋ ਹੈਗਾ, ਇਹਨੂੰ ਨਾ ਖਰੀਦੋ ਤੁਸੀਂ, ਚਾਈਨਾ ਡੋਰ ਨਾ ਵਰਤੋ ਪਲੀਜ਼, ਕਿਰਪਾ ਕਰਕੇ। ਸਾਰੇ ਲੋਕਾਂ ਨੂੰ ਔਖਾ ਹੈ। ਬਾਕੀ ਤੁਹਾਨੂੰ ਦੱਸਦੇ ਹਾਂ ਵੀ ਮੋਟਰਸਾਈਕਲ 'ਤੇ ਤੁਸੀਂ ਚੱਲਣਾ ਕਿਵੇਂ ਹੈ। ਆਹ ਆਪਾਂ ਨੇ ਹਰੇਕ ਬੰਦੇ ਹੀ ਰੱਖਦਾ ਇਹ ਪਰਨਾ ਨਾਲ, ਇਹਨੂੰ ਆਪਾਂ ਐਂ ਪਾ ਕੇ ਚੱਲੋ ਜੇ ਚੱਲਣਾ ਮੋਟਰਸਾਈਕਲ ਦੇ ਉੱਪਰ, ਐਂ ਪਾ ਲਓ ਇਹਨੂੰ, ਇੱਥੇ ਗਲ ਦੇ ਵਿੱਚ ਨਹੀਂ ਤਾਰ ਪੈਂਦੀ ਹੈਗੀ। ਉਹ ਜੋ ਵੀ ਹੈਗੀ ਹੈ ਪਲਾਸਟਿਕ ਦੀ ਡੋਰ ਆ, ਉਹਦੇ ਨਾਲ ਬਚਤ ਰਹਿ ਜਾਂਦੀ ਹੈ। ਜੇ ਮੋਟਰਸਾਈਕਲ 'ਤੇ ਆਪਾਂ ਹੈਲਮਟ ਵੀ ਲੈ ਕੇ ਚੱਲ ਸਕਦੇ ਹਾਂ, ਉਹ ਵੀ ਵਧੀਆ ਗੱਲ ਹੈ। ਸੋ ਸਾਡੀ ਤਾਂ ਸਾਰੇ ਦੋਸਤਾਂ ਨੂੰ ਬੇਨਤੀ ਹੈ ਵੀ ਤੁਸੀਂ ਚਾਈਨਾ ਡੋਰ ਨਾ ਵਰਤੋ। ਹਾਂਜੀ ਮੱਖਣ ਜੀ, ਚਾਈਨਾ ਡੋਰ ਬਾਰੇ ਕੋਈ ਵਿਚਾਰ ਤੁਸੀਂ?
ਹੂੰ
ਆਪਣੇ ਮਾਨਸਾ ਜ਼ਿਲ੍ਹੇ 'ਚ ਤਾਂ ਵੈਸੇ ਮੇਰੇ ਖਿਆਲ ਘੱਟ ਹੀ ਲੋਕ ਵਰਤਦੇ ਨੇ, ਇੱਧਰ ਜ਼ਿਆਦਾ ਆਉਂਦੀਆਂ ਨੇ ਖਬਰਾਂ।
ਚਾਈਨਾ ਡੋਰ ਦਾ ਤਾਂ ਮਸਲਾ ਇਹ ਹੈ ਵੀਰੇ ਵੀ ਸ- ਪਤੰਗ ਨੇ ਜਿਹੜੇ ਉਹ ਕੋਈ ਅੱਜ ਤਾਂ ਉਡਾਉਣ ਨਹੀਂ ਲੱਗੇ, ਸਦੀਆਂ ਤੋਂ ਉੱਡਦੇ ਆਉਂਦੇ ਨੇ, ਪਹਿਲਾਂ ਤੋਂ ਸ਼ੁਰੂ ਤੋਂ ਨੇ। ਹੁਣ ਇਹ ਕੁਛ ਕੁ ਲਾਲਚੀ ਲੋਕ ਆਪਦੇ ਪ੍ਰੋਫਿਟ ਵਾਸਤੇ ਦੁਕਾਨਾਂ ਤੇ ਲਿਆ ਕੇ, ਪਾ- ਪਹਿਲੀ ਗੱਲ ਤਾਂ ਚਾਈਨਾ ਦਾ ਮਾਲ ਹੈ ਜਿਹੜਾ, ਉਹ ਚਾਈਨਾ ਦਾ ਨਾਂ ਸੁਣ ਕੇ ਹੀ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ।
ਹੂੰ
ਦੂਜੇ ਨੰਬਰ ਤੇ ਚਾਈਨਾ ਨੂੰ ਜੇ ਆਪਾਂ ਨੇ ਇੰਡੀਆ ਨਾਲੋਂ ਤਾਂ ਵੈਸੀ ਨਹੀਂ ਉਹ ਬਣਦੀ ਹੈਗੀ, ਆਪਾਂ ਉਹਦੇ ਮਾਲ ਨੂੰ ਉਹੀ ਰਿਐਕਟ ਕਰੋ। ਦੂਜੇ ਨੰਬਰ ਤੇ ਜੇ ਚਾਈਨਾ ਦਾ ਜਿਹੜਾ ਕੁਛ ਲਾਲਚੀ ਲੋਕ ਵੇਚਦੇ ਨੇ, ਉਹ ਤੋਂ ਨਾ ਖਰੀਦੋ। ਜੇ ਪਤੰਗ ਉਡਾਉਣੇ ਨੇ, ਜਦੋਂ ਪਹਿਲਾਂ ਲੋਕ ਉਡਾਉਂਦੇ ਸੀ, ਚਾਈਨਾ ਡੋਰ ਨਹੀਂ ਆਈ ਸੀ, ਉਦੋਂ ਵੀ ਉਡਾਉਂਦੇ ਸੀ, ਹੁਣ ਵੀ ਉਡਾਉਂਦੇ ਨੇ। ਹੁਣ ਚਾਈਨਾ ਡੋਰ ਨੂੰ ਜੇ ਛੱਡ ਦੋਗੇ ਤਾਂ ਕੋਈ ਉਹਦੇ ਨਾਲ ਨੁਕਸਾਨ ਨਹੀਂ ਹੁੰਦਾ, ਫਾਇਦਾ ਹੀ ਹੈ।
ਆਪਾਂ ਪਿੰਡਾਂ ਦੇ
ਪਸ਼ੂ ਪੰਛੀ ਵੱਜਦੇ ਨੇ, ਪਸ਼ੂ ਪੰਛੀਆਂ ਦੇ ਬਹੁਤ ਦੇ ਪੈਰਾਂ 'ਚ ਫਸ ਜਾਂਦੇ ਨੇ, ਬਹੁਤ ਕਿਸੇ ਦਾ ਨੁਕਸਾਨ ਹੋ ਗਿਆ।
ਹਾਂ ਪੈਰਾਂ 'ਚ ਫਸ ਜਾਂਦੇ,
ਇੱਕ ਹੁਣ ਗਿਆਰਾਂ ਹਜ਼ਾਰ ਵੋਲਟ ਤੇ ਇੱਕ ਬੱਚੇ ਦੀ ਪਤੰਗ ਦੀ ਡੋਰ ਡਿੱਗੀ, ਦੋ ਝੁਲਸੇ ਗਏ।
ਦੋ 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 ਹੀ ਬੱਚੇ,
ਕਿਰਪਾ ਕਰਕੇ ਕਾਰਨ ਮ- ਕਹਿਣ ਦਾ ਮਤਲਬ ਇਹ ਹੈ ਕਿ ਚਾਈਨਾ ਦੇ ਮਾਲ ਦੀ ਜੇ ਦ- ਵਰਤੋਂ ਕਰਨੀ ਛੱਡ ਦੋ ਤਾਂ ਸਭ ਤੋਂ ਵਧੀਆ ਹੈ, ਖਾਸ ਕਰਕੇ ਚਾਈਨਾ ਡੋਰ ਤੋਂ।
ਖਾਸ ਕਰ ਚਾਈਨਾ ਡੋਰ ਤੋਂ।
ਬਹੁਤ ਧੰਨਵਾਦ।
ਆਪਾਂ ਆਪਣੇ ਬੱਚੇ ਹੋਇਆ ਕਰਦੇ ਪਹਿਲਾਂ, ਅਸੀਂ ਵੀ ਛੋਟੇ ਛੋਟੇ ਹੁੰਦੇ ਰੀਲਾਂ ਪਿੰਡ ਚੋਂ ਲੈ ਕੇ ਪੰਜ ਪੰਜ ਰੁਪਏ ਦੀ ਉਸੇ ਨਾਲ ਉਡਾ ਲਿਆ ਕਰਦੇ। ਸੋ ਸਾਰੇ ਦੋਸਤਾਂ ਦਾ ਧੰਨਵਾਦ, ਕਿਰਪਾ ਕਰਕੇ ਚਾਈਨਾ ਡੋਰ ਨੂੰ ਨਾ ਵਰਤੋ। ਸਾਡਾ ਤਾਂ ਇਹੀ ਕਹਿਣਾ ਭਾਈ, ਬਾਕੀ ਤੁਹਾਡੀ ਮਰਜ਼ੀ ਹੈ।